ਰਨਿੰਗ ਬੋਰਡ ਤਾਂ ਜਮਾ ਚਿੱਪਤਾ ਜਿਵੇਂ ਹਨਾ, ਪ੍ਰੈਸ ਲਾਈ ਉਹਦਾ ਐਂ ਕਰਤਾ।
ਵਰਨਾ ਆ ਗਈ ਸੀ ਬਾਈ ਆਪਣੇ ਕੋਲੇ 13 ਮਾਡਲ। ਦੇਖੋ ਕਰਾਂ ਇਹਦਾ ਰਨਿੰਗ ਬੋਰਡ ਤੇ ਪਿੱਲਰ ਤੇ ਦੋਨੇ ਬਾਰੀਆਂ ਡੈਮੇਜ ਹੋ ਗਈਆਂ ਸੀ ਬਾਈ ਇਹਦੀਆਂ।
ਤੇ ਰਨਿੰਗ ਬੋਰਡ ਹੋ ਗਿਆ, ਦੋਨੇ ਇਹਦੀਆਂ ਬਾਰੀਆਂ ਹੋ ਗਈਆਂ, ਮਣੀਆਂ ਬਾਰੀਆਂ ਬਾਰੀਆਂ ਜਮਾ ਦੋਨੇ ਖਤਮ ਕਰਤੀਆਂ।
ਤੇ ਕਰਤਾ ਫਿਰ ਕੰਮ ਇਹਦਾ ਸਟਾਰਟ ਪੂਰਾ ਘੈਂਟ ਤੇ ਵਧੀਆ ਤਰੀਕੇ ਦੇ ਨਾਲ ਬਾਈ।
ਤੇ ਹੁਣ।
ਤੇ ਹੁਣ ਤੁਹਾਨੂੰ ਫਾਈਨਲ ਲੁੱਕ ਦਿਖਾਵਾਂਗੇ ਵੀ ਦੇਖੋ ਕਿੰਨਾ ਘੈਂਟ ਹੋਇਆ ਕੰਮ। ਠੀਕ ਹੈ, ਰਨਿੰਗ ਬੋਰਡ ਬਾਈ ਬਹੁਤ ਜ਼ਿਆਦਾ ਹਿੱਟ ਹੋਇਆ ਵਾ ਸੀਗਾ, ਪਰ ਜ਼ੀਰੋ ਜੱਜਮੈਂਟ ਕਰਤੀ ਆਪਾਂ। ਪੂਰਾ ਸਫਾਈ ਤੇ ਘੈਂਟ ਤਰੀਕੇ ਨਾਲ ਕੰਮ ਹੋਈ ਜਾਂਦਾ ਬਾਈ ਇਹਦਾ। ਤੇ ਹੁਣ ਤੁਹਾਨੂੰ ਫਾਈਨਲ ਲੁੱਕ ਦੇਖੋ ਮਾੜੀ ਜਿਹੀ ਵੀ ਕੀ ਆਂਦੀ ਆ। ਕੋਈ ਕਮੀ ਹੋਵੇ ਤਾਂ ਦੱਸਿਓ ਜ਼ਰੂਰ, ਤੇ ਚੰਗਾ ਲੱਗਿਆ ਤਾਂ ਬਾਈ ਲਾਈਕ ਕਰਿਓ। ਤੇ ਤੁਹਾਨੂੰ ਬਾਰੀਆਂ ਖੋਲ ਕੇ ਅੰਦਰੋਂ ਵੀ ਰਨਿੰਗ ਬੋਰਡ ਦੀ ਵਿੱਚ ਕਈ ਮੇਰੇ ਭਰਾਵਾਂ ਨੇ ਕਮੈਂਟ ਕਰਿਆ ਸੀ ਬਾਈ ਵੀ ਜਿਹੜਾ ਅੰਦਰਲਾ ਵੀ ਕੰਮ ਆ ਉਹ ਵੀ ਦਿਖਾਇਆ ਕਰੀਏ। ਤੇ ਬਾਈ ਦੇਖੋ, ਚੈੱਕ ਕਰੋ, ਬਹੁਤ ਵਧੀਆ ਤਰੀਕੇ ਦੇ ਨਾਲ ਹੋ ਗਿਆ ਕੰਮ। ਤੇ ਪਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ ਤੇ ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ। ਬਹੁਤ ਤੁਹਾਡਾ। ਧੰਨ।